ਬਠਿੰਡਾ ਤੋਂ ਲੋਕ ਸਭਾ ਚੋਣਾਂ ਨੂੰ ਲੈ ਕੇ ਸੀਟ ਪੂਰਨ ਤੌਰ ਤੇ ਸੁਰਖੀਆਂ ਦੇ ਵਿੱਚ ਛਾਈ ਹੋਈ ਹੈ ਤੇ ਉੱਥੇ ਹੀ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਜਿਹੜੇ ਕਿ ਲੋਕ ਸਭਾ ਚੋਣਾਂ ਨੂੰ ਲੈ ਕੇ ਆਜ਼ਾਦ ਚੋਣ ਲੜ ਸਕਦੇ ਨੇ ਤੇ ਵੱਡਾ ਬਿਆਨ ਜਿਹੜਾ ਕਿ ਐਲਾਨ ਜਿਹੜਾ ਕਿ ਹੋਇਆ ਪਿਆ ਹੈ ਤੇ ਉੱਥੇ ਹੀ ਐਚਐਸ ਫੂਲਕਾ ਦਾ ਇਸ ਗੱਲ ਨੂੰ ਲੈ ਕੇ ਵੱਡਾ ਬਿਆਨ ਦਿੱਤਾ ਗਿਆ ਤੇ ਉਹਨਾਂ ਨੇ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਦਾ ਪੱਖ ਲਿਆ ਤੇ ਉਹਨਾਂ ਨੇ ਕਿਹਾ ਕਿ ਸਾਰੇ ਸਿਆਸਤਦਾਨਾਂ ਨੂੰ ਬਠਿੰਡਾ ਤੋਂ ਲੋਕ ਸਭਾ ਚੋਣਾਂ ਲੜਨ ਦੇ ਲਈ ਪਿਤਾ ਬਲਕੌਰ ਨੂੰ, ਜਿਹੜਾ ਕਿ ਸਿੱਧੂ ਮੂਸੇਵਾਲੇ ਦੇ ਪਿਤਾ ਨੇ, ਉਹਨਾਂ ਦਾ ਸਾਥ ਦੇਣਾ ਚਾਹੀਦਾ ਹੈ। ਤੇ ਉੱਥੇ ਹੀ ਕਾਂਗਰਸ ਪਾਰਟੀ ਦੇ ਰਾਜਾ ਵੜਿੰਗ ਜਿਹੜੇ ਪ੍ਰਧਾਨ ਨੇ, ਉਹਨਾਂ ਦੇ ਵੱਲੋਂ ਵੀ ਮੂਸੇਵਾਲੇ ਦੇ ਪਿਤਾ ਨੂੰ ਜਿਹੜੀ ਕਿ ਵਧਾਈ ਦਿੱਤੀ ਗਈ ਤੇ ਉਹਨਾਂ ਨੇ ਅਸੀਂ ਵੀ ਵਧਾਈ ਦਿੰਨੇ ਆ। ਤੇ ਜਿਸ ਦੇ ਦੌਰਾਨ ਉਹਨਾਂ ਦਾ ਕਹਿਣਾ ਹੈ ਕਿ ਇਹੋ ਜਿਹੇ ਸਿਆਸਤਦਾਨਾਂ ਦੀ ਬਹੁਤ ਪੰਜਾਬ ਦੇ ਵਿੱਚ ਲੋੜ ਹੈ, ਕਿਉਂਕਿ ਜਿਹੜੇ ਕਿ ਸਿੱਧੂ ਮੂਸੇਵਾਲੇ ਦੇ ਪਿਤਾ ਨੇ ਉਹ ਬਹੁਤ ਹੀ ਜਿਹੜੇ ਕਿ ਸੁੱਝੇ ਹੋਏ ਨੇ ਤੇ ਉਹਨਾਂ ਨੇ ਇਸ ਗੱਲ ਨੂੰ ਲੈ ਕੇ ਕਿਹਾ ਕਿ ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਕਿ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਨਾਲ ਜੁੜੀਆਂ ਹੋਈਆਂ ਨੇ ਤੇ ਉੱਥੇ ਹੀ ਇੱਕ ਵਾਰ ਜਿਹੜਾ ਕਿ ਪਿਤਾ ਬਲਕੌਰ ਸਿੰਘ ਨੂੰ ਮੌਕਾ ਜਿਹੜਾ ਕਿ ਜ਼ਰੂਰ ਮਿਲੇ ਤੇ ਸਾਰੇ ਸਿਆਸਤਦਾਨਾਂ ਨੂੰ ਇੱਕ ਵੱਡੀ ਅਪੀਲ ਕੀਤੀ ਹੈ ਕਿ ਉਹਨਾਂ ਦਾ ਸਾਥ ਦਿਓ। ਤੇ ਦੂਜੇ ਪਾਸੇ ਬਠਿੰਡਾ ਦੇ ਲੋਕਾਂ ਨੂੰ ਵੀ ਵੱਡੀ ਜਿਹੜੀ ਕਿ ਅਪੀਲ ਆ ਐਚਐਸ ਫੂਲਕਾ ਦੇ ਵੱਲੋਂ ਦਿੱਤੀ ਗਈ ਹੈ ਤੇ ਉਹਨਾਂ ਨੇ ਕਿਹਾ ਕਿ ਸਿੱਧੂ ਮੂਸੇਵਾਲੇ ਦੇ ਪਿਤਾ ਜਿਹੜੇ ਕਿ ਬਲਕੌਰ ਸਿੰਘ ਨੇ, ਉਹਨਾਂ ਦਾ ਸਾਥ ਦੇਣ ਦੀ ਇਸ ਸਮੇਂ ਬਹੁਤ ਲੋੜ ਹੈ। ਤੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਐਚਐਸ ਫੂਲਕਾ ਦਾ ਹੋਰ ਕੀ ਕਹਿਣਾ।
ਬਲਕਾਰ ਸਿੰਘ ਸਿੱਧੂ ਮੂਸੇਵਾਲੇ ਦੇ ਫਾਦਰ ਬਠਿੰਡੇ ਤੋਂ ਇੰਡੀਪੈਂਡੈਂਟ ਉਮੀਦਵਾਰ ਦੇ ਤੌਰ ਦੇ ਉੱਤੇ ਚੋਣ ਲੜ ਰਹੇ ਆ। ਇਹ ਖਬਰ ਅੱਜ ਟ੍ਰਿਬਿਊਨ ਅਖਬਾਰ ਨੇ ਛਾਪੀ ਆ ਤੇ ਨਾਲ ਉਹਨਾਂ ਨੇ ਇਹ ਵੀ ਵਿੱਚ ਕਿਹਾ ਕਿ ਰਾਜਾ ਵੜਿੰਗ ਨੇ ਉਹਨਾਂ ਨੂੰ ਇਸ ਗੱਲ ਦੀ ਵਧਾਈ ਦਿੱਤੀ ਆ ਤੇ ਮੈਂ ਵੀ ਉਹਨਾਂ ਨੂੰ ਇਸ ਗੱਲ ਦੀ ਵਧਾਈ ਦਿੰਦਾ। ਬੜਾ ਅੱਛਾ ਉਹਨਾਂ ਦਾ ਫੈਸਲਾ। ਬਲਕੌਰ ਸਿੰਘ ਇੱਕ ਸਿਰਫ ਸਿੱਧੂ ਮੂਸੇਵਾਲੇ ਦੇ ਪਿਤਾ ਹੀ ਨਹੀਂ ਹਨ, ਬਲਕੌਰ ਸਿੰਘ ਖੁਦ ਇੱਕ ਬੜੇ ਸੁਲਝੇ ਹੋਏ ਇਨਸਾਨ ਨੇ, ਬੜੇ ਮੈਚੁਰ ਨੇ ਤੇ ਇਸ ਟਾਈਪ ਦੇ ਲੋਕ, ਵਿਅਕਤੀ ਸਾਨੂੰ, ਸ਼ਖਸੀਅਤਾਂ ਸਾਨੂੰ ਲੋਕ ਸਭਾ ਦੇ ਵਿੱਚ ਚਾਹੀਦੀਆਂ। ਲੋਕ ਸਭਾ 'ਚ ਜਾ ਕੇ ਜਿਨ੍ਹਾਂ ਨੇ ਪੰਜਾਬ ਦੀ ਆਵਾਜ਼ ਬਣਨਾ। ਦੇਖੋ, ਦੇਸ਼ ਦੇ ਵਿੱਚ ਰਾਜ ਲੋਕ ਸਭਾ ਕਰਦੀ ਹੈ। ਪੰਜਾਬ ਦੇ ਜਿਹੜੇ 13 ਉਮੀਦਵਾਰ ਚੁਣ ਕੇ ਜਾਣੇ ਆ, ਉਹਨਾਂ ਨੇ ਪੰਜਾਬ ਦੀ ਆਵਾਜ਼ ਬਣ ਕੇ ਲੋਕ ਸਭਾ ਦੇ ਵਿੱਚ ਬੋਲਣਾ। ਇਹੋ ਜਿਹੇ ਸ਼ਖਸੀਅਤਾਂ ਨੂੰ ਭੇਜੋ ਜਿਨ੍ਹਾਂ ਦੇ ਆਪਣੇ ਦਿਲ ਵਿੱਚ ਵੀ ਪੰਜਾਬ ਦਾ ਦਰਦ ਆ ਤੇ ਜਿਹੜੇ ਇਹ ਕਾਬਲ ਵੀ ਹਨ ਕਿ ਜਾ ਕੇ ਉੱਥੇ ਪੰਜਾਬ ਦਾ ਕੇਸ ਪ੍ਰੈਜ਼ੈਂਟ ਕਰ ਸਕਣ। ਤੇ ਮੈਨੂੰ ਲੱਗਦਾ ਉਹਨਾਂ ਦੇ ਵਿੱਚੋਂ ਇਹ ਬਲਕਾਰ ਸਿੰਘ ਉਹਨਾਂ ਚੋਂ ਇੱਕ ਨੇ। ਤੇ ਜੇ ਮੈਂ ਇਸ ਗੱਲ ਦੀ ਉਹਨਾਂ ਨੂੰ ਮੈਂ ਵੀ ਵਧਾਈ ਦਿੰਦਾ ਤੇ ਨਾਲ ਦੀ ਨਾਲ ਮੈਂ ਬਠਿੰਡੇ ਦੇ ਲੋਕਾਂ ਨੂੰ ਅਪੀਲ ਵੀ ਕਰਦਾ ਕਿ ਬਲਕਾਰ ਸਿੰਘ ਹੋਰਾਂ ਨੂੰ ਪੂਰੀ ਸਪੋਰਟ ਕਰੋ। ਦੇਖੋ, ਪੰਜਾਬ ਦੇ ਵਿੱਚ ਇਸ ਟਾਈਮ ਜੋ ਹੋ ਰਿਹਾ, ਜੋ ਮਜ਼ਾਕ ਬਣਾਇਆ ਪੋਲੀਟੀਕਲ ਲੀਡਰਾਂ ਨੇ, ਇੱਕ ਪਾਰਟੀ ਵਿੱਚ, ਦੂਜੀ ਪਾਰਟੀ 'ਚ, ਫਿਰ ਉਸ ਪਾਰਟੀ 'ਚ, ਫਿਰ ਉਸ ਪਾਰਟੀ ਦੇ ਵਿੱਚ, ਬਿਲਕੁਲ ਮਜ਼ਾਕ ਬਣਾਇਆ। ਮਤਲਬ ਕਿ ਬਿਲਕੁਲ ਨਾ ਤਾਂ ਇਹਨਾਂ ਨੂੰ ਪੰਜਾਬ ਦੇ ਲੋਕਾਂ ਦੀ ਪਰਵਾਹ, ਨਾ ਹੀ ਇਹਨਾਂ ਨੂੰ ਪੰਜਾਬ ਦੀ ਕੋਈ ਪਰਵਾਹ, ਜੋ ਇਸ ਟਾਈਮ ਹਾਲ ਹੋ ਰਿਹਾ। ਇਸ ਟਾਈਮ ਦੇ ਵਿੱਚ ਬਿਹਤਰ ਇਹ ਆ ਕਿ ਆਪਾਂ ਉਮੀਦਵਾਰ ਨੂੰ ਦੇਖੀਏ, ਕਿਹੜਾ ਉਮੀਦਵਾਰ ਆ, ਪਾਰਟੀਆਂ ਦਾ ਇਹੀ ਹਾਲ ਆ, ਕਿਹੜਾ ਉਮੀਦਵਾਰ ਆ ਜਿਹੜਾ ਸਿੰਸੀਅਰ ਆ ਪੰਜਾਬ ਦੇ ਪ੍ਰਤੀ, ਕਿਹੜਾ ਉਮੀਦਵਾਰ ਆ ਜਿਹੜਾ ਜਾ ਕੇ ਆਪਣਾ ਪੰਜਾਬ ਦਾ ਕੇਸ ਅੱਛੀ ਤਰ੍ਹਾਂ ਜਾ ਕੇ ਲੋਕ ਸਭਾ ਦੇ ਵਿੱਚ ਪ੍ਰੈਜ਼ੈਂਟ ਕਰੇਗਾ। ਤੇ ਮੈਂ ਨਾਲ ਦੀ ਨਾਲ ਇਹ ਵੀ ਅਪੀਲ ਕਰਦਾ ਬਾਕੀ ਸਾਰੀਆਂ ਪਾਰਟੀਆਂ ਨੂੰ ਕਿ ਬਲਕੌਰ ਸਿੰਘ ਹੋਰੀ ਉੱਥੋਂ ਇੰਡੀਪੈਂਡੈਂਟ ਜੇ ਖੜੇ ਹੁੰਦੇ ਆ ਤਾਂ ਦੂਜੀਆਂ ਪਾਰਟੀਆਂ ਵੀ ਉਹਨਾਂ ਦੀ ਸਪੋਰਟ ਕਰਨ, ਆਪਣੇ ਉਮੀਦਵਾਰ ਉਹਨਾਂ ਦੇ ਹੱਕ ਵਿੱਚ ਵਿਡਰਾਅ ਕਰਨ। ਪਹਿਲਾਂ ਵੀ 1996 ਦੇ ਲੋਕ ਸਭਾ ਦੇ ਇਲੈਕਸ਼ਨ ਵਿੱਚ ਜਲੰਧਰ ਵਿੱਚ ਐਸਾ ਹੋਇਆ ਸੀ। ਅਕਾਲੀ ਦਲ ਨੇ ਸੀਟ ਖਾਲੀ ਛੱਡੀ ਸੀ ਇੰਦਰ ਕੁਮਾਰ ਗੁਜਰਾਲ ਜੀ ਕਰਕੇ, ਜਿਹੜੇ ਕਿ ਉਦੋਂ ਬਾਅਦ ਉੱਥੇ ਪ੍ਰਧਾਨ ਮੰਤਰੀ ਬਣੇ, ਆਈ.ਕੇ. ਗੁਜਰਾਲ ਜੀ। ਉਹਨਾਂ ਦੇ ਵਾਸਤੇ ਅਕਾਲੀ ਦਲ ਨੇ ਸੀਟ ਖਾਲੀ ਛੱਡੀ ਸੀ। ਕਾਂਗਰਸ ਨੇ ਵੀ ਐਵੇਂ ਹੀ ਕੋਈ ਪੋਲਾ ਜਿਹਾ ਕੈਂਡੀਡੇਟ ਪੁੱਟ ਅਪ ਕਰਤਾ ਸੀ, ਕੋਈ ਬਹੁਤਾ ਨਹੀਂ ਸੀ, ਇੱਕ ਤਰ੍ਹਾਂ ਦਾ ਉਹਨਾਂ ਨੂੰ ਵਾਕ ਅਵੇ ਸੀਗੀ, ਔਰ ਜੋ ਕਿ ਉਹ ਲੋਕ ਸਭਾ ਚ ਗਏ ਤੇ ਜਾ ਕੇ ਉਹ ਪ੍ਰਧਾਨ ਮੰਤਰੀ ਬਣੇ। ਇਸੇ ਤਰ੍ਹਾਂ ਕਰਕੇ ਦੇਖੋ, ਪੰਜਾਬ ਦੇ ਵਿੱਚ ਇਸ ਤਰ੍ਹਾਂ ਦੇ ਕੁਝ ਕੁ ਬੰਦੇ ਨੇ, ਉਹਨਾਂ ਦਾ ਆਦਰ, ਰਿਸਪੈਕਟ, ਰਿਗਾਰਡ ਕਰਦੇ ਹੋਏ ਦੂਜੀਆਂ ਪੋਲੀਟੀਕਲ ਪਾਰਟੀਆਂ ਨੂੰ ਵੀ ਆਪਣੇ ਕੈਂਡੀਡੇਟ ਉਹਨਾਂ ਦੇ ਹੱਕ ਵਿੱਚ ਵਿਡਰਾਅ ਕਰਨੇ ਚਾਹੀਦੇ ਨੇ। ਦੇਖੋ, ਪੰਜਾਬ ਦੇ ਵਿੱਚ ਹੁਣ ਹਾਲ ਕੀ ਹੈ ਇਸ ਟਾਈਮ ਦੇਖਿਆ ਜਾਵੇ, ਇਹ ਆਪਣੀ ਵੋਟਾਂ ਵਾਸਤੇ, ਇਲੈਕਸ਼ਨ ਜਿੱਤਣ ਵਾਸਤੇ ਕੁਝ ਵੀ ਕਰਨ ਨੂੰ ਤਿਆਰ ਆ। ਸ਼ਰਾਬਾਂ ਵੰਡਦੇ ਆ, ਨਸ਼ੇ ਵੰਡਦੇ ਆ, ਕੀ ਕੀ ਹਾਲ ਨਹੀਂ ਕਰਦੇ। 2012 ਦੇ ਜੋ ਅਸੈਂਬਲੀ ਇਲੈਕਸ਼ਨ ਸੀ, ਉਹਦੇ ਵਿੱਚ ਮੈਂ ਇਲੈਕਸ਼ਨ ਕਮਿਸ਼ਨ ਨਾਲ ਮਿਲ ਕੇ 800 ਕਿਲੋਮੀਟਰ ਲੰਬਾ ਮਾਰਚ ਨਿਕਾਲਿਆ ਸੀ। ਇਹ 15 ਜ਼ਿਲ੍ਹੇ ਕਵਰ ਕੀਤੇ ਸੀ ਪੰਜਾਬ ਦੇ ਵਿੱਚ ਕਿ ਨਸ਼ੇ ਨਾ ਵੰਡੋ, ਇਲੈਕਸ਼ਨ ਦੇ ਵਿੱਚ ਨਸ਼ੇ ਨਾ ਵੰਡੋ। ਇਹ ਜੋ ਫ੍ਰੀ ਤੁਸੀਂ ਜੋ ਨੌਜਵਾਨਾਂ ਨੂੰ ਨਸ਼ੇ ਦਿੰਦੇ ਹੋ, ਤੁਸੀਂ ਉਹਨਾਂ ਨੂੰ ਲਤ ਲਗਾਉਂਦੇ ਹੋ। ਇਹ 2012 ਦੀ ਗੱਲ ਆ। ਪਰ ਇਹ ਪੋਲੀਟੀਕਲ ਲੀਡਰ ਹਟੇ ਨਹੀਂ, ਵੰਡਦੇ ਰਹੇ। ਔਰ ਉਹਦਾ ਨਤੀਜਾ ਅੱਜ ਆ ਕਿ ਹਰ ਇਲੈਕਸ਼ਨ ਦੇ ਵਿੱਚ ਕਈ ਹਜ਼ਾਰਾਂ ਮੁੰਡਿਆਂ ਨੂੰ, ਜਿਨ੍ਹਾਂ ਨੂੰ ਫ੍ਰੀ, ਨੌਜਵਾਨਾਂ ਨੂੰ ਜਿਨ੍ਹਾਂ ਨੂੰ ਫ੍ਰੀ ਨਸ਼ੇ ਲੈ ਕੇ ਲਤ ਲਾ ਜਾਂਦੇ ਆ ਤੇ ਉਹ ਉਸ ਪਾਸੇ ਨੂੰ ਜਾਂਦੇ ਆ। ਇਸ ਕਰਕੇ ਸਾਨੂੰ ਬਲਕੌਰ ਸਿੰਘ ਵਰਗੇ ਬੰਦਿਆਂ ਦੀ ਲੋੜ ਆ, ਜਿਹੜੇ ਕਿ ਪੰਜਾਬ ਦਾ ਸੁਧਾਰ ਕਰ ਸਕਣ, ਜਿਹੜੇ ਕਿ ਪੰਜਾਬ ਦੇ ਵਾਸਤੇ ਕੁਝ ਭਲਾ ਕੰਮ ਕਰ ਸਕਣ, ਪੰਜਾਬ ਦੀ ਆਵਾਜ਼ ਬਣ ਕੇ ਉੱਥੇ ਲੋਕ ਸਭਾ ਦੇ ਵਿੱਚ ਪੇਸ਼ ਹੋ ਸਕਣ। ਤਾਂ ਮੇਰੀ ਬਠਿੰਡੇ ਦੇ ਲੋਕਾਂ ਨੂੰ ਸਾਰਿਆਂ ਨੂੰ ਉਮੀਦ ਆ। ਦੇਖੋ, ਮੇਰੀ ਉਹਨਾਂ ਨਾਲ, ਬਲਕਾਰ ਸਿੰਘ ਹੋਰਾਂ ਨਾਲ ਗੱਲ ਨਹੀਂ ਹੋਈ, ਪਰ ਇਹ ਜੋ ਖਬਰ ਆਈ ਆ, ਮੈਂ ਇਸ ਖਬਰ ਸੁਣ ਕੇ ਮੈਂ ਬੜਾ ਖੁਸ਼ ਹੋਇਆ। ਜੇਕਰ ਉਹਨਾਂ ਨੇ ਅਜੇ ਆਪਣਾ ਮਨ ਪੂਰਾ ਨਹੀਂ ਬਣਾਇਆ ਤੇ ਬਠਿੰਡੇ ਦੇ ਲੋਕਾਂ ਨੂੰ ਅਪੀਲ ਆ, ਉਹ ਪੂਰਾ ਜ਼ੋਰ ਲਾਉਣ ਤੇ ਉਹਨਾਂ ਨੂੰ ਮਨਾਉਣ। ਮੈਂ ਖੁਦ ਵੀ ਉਹਨਾਂ ਨਾਲ ਗੱਲ ਕਰੂੰਗਾ, ਕਹੂੰਗਾ ਕਿ ਇਹ ਬਹੁਤ ਅੱਛਾ ਤੁਹਾਡਾ ਫੈਸਲਾ ਤੇ ਉਹਨਾਂ ਦੀ ਪੂਰੀ ਸਪੋਰਟ ਕਰਦੇ ਆ ਤੇ ਪੂਰੀ ਉਹਨਾਂ ਦੀ ਸਪੋਰਟ ਕਰੋ ਔਰ ਬਲਕਾਰ ਸਿੰਘ ਵਰਗੇ ਬੰਦੇ ਲੋਕ ਸਭਾ ਦੇ ਵਿੱਚ ਚੁਣ ਕੇ ਭੇਜੋ।